ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਅੱਜ ਦੀ ਵੀਡੀਓ ਦੇ ਵਿੱਚ ਮਹਾਂਪੁਰਖਾਂ ਵੱਲੋਂ ਦੱਸੀਆਂ ਖਾਸ ਜੁਗਤੀਆਂ ਆਪਾਂ ਆਪ ਜੀ ਦੇ ਨਾਲ ਸਾਂਝੀਆਂ ਕਰਾਂਗੇ। ਮਹਾਂਪੁਰਖ ਜੀ ਉਹਨਾਂ ਦੇ ਲਈ ਖਾਸ ਜੁਗਤੀਆਂ ਦੱਸਦੇ ਨੇ ਜੋ ਕਹਿੰਦੇ ਆ ਵੀ ਅਸੀਂ ਪੂਰਾ ਦਿਨ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਯਾਦ ਨਹੀਂ ਕਰ ਪਾਉਂਦੇ, ਭਾਵ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤ ਤੱਕ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆਪਣੀ ਹਾਜ਼ਰੀ ਨਹੀਂ ਲਗਵਾ ਸਕਦੇ। ਮਨ ਬੜਾ ਹੀ ਦੁਖੀ ਪਰੇਸ਼ਾਨ ਰਹਿੰਦਾ ਹੈ ਕਿ ਸਾਰਾ ਸਾਰਾ ਦਿਨ ਕੰਮ ਕਰਦੇ ਆ ਪਰ ਮਾਲਕ ਦੇ ਲਈ ਸਮਾਂ ਨਹੀਂ ਕੱਢ ਪਾਉਂਦੇ। ਤਾਂ ਉਹਨਾਂ ਦੇ ਅੱਗੇ ਬੇਨਤੀ ਆ, ਉਹਨਾਂ ਨੂੰ ਮਹਾਂਪੁਰਖਾਂ ਨੇ ਗੁਰਬਾਣੀ ਦੇ ਇਸ ਪਾਠ ਦੀ ਇੱਕ ਪੌੜੀ ਦਾ ਜਾਪ ਕਰਨ ਨੂੰ ਕਿਹਾ ਹੈ। ਜੇਕਰ ਆਪਾਂ ਗੁਰਬਾਣੀ ਦੇ ਪਾਠ ਦੀ ਇਸ ਇੱਕ ਪੌੜੀ ਦਾ ਜਾਪ ਕਰਨਾ ਸ਼ੁਰੂ ਕਰ ਦਈਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਬੇਅੰਤ ਕਿਰਪਾ ਸਾਡੇ ਉੱਤੇ ਹੁੰਦੀ ਆ। ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਾਡਾ ਅੰਮ੍ਰਿਤ ਵੇਲਾ ਵੀ ਬਣ ਜਾਵੇਗਾ। ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਅਸੀਂ ਆਪਣੇ ਰੁਝੇਵਿਆਂ ਭਰੇ ਜ਼ਿੰਦਗੀ ਦੇ ਵਿੱਚੋਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਲਈ ਸਮਾਂ ਕੱਢਣਾ ਸ਼ੁਰੂ ਕਰ ਦੇਵਾਂਗੇ। ਕਿਉਂਕਿ ਜਦੋਂ ਹੀ ਅਸੀਂ ਗੁਰੂ ਦੇ ਲੜ ਲੱਗਦੇ ਹਾਂ, ਗੁਰਬਾਣੀ ਦਾ ਕੋਈ ਵੀ ਪਾਠ ਕਰਨਾ ਸ਼ੁਰੂ ਕਰ ਦਿੰਦੇ ਹਾਂ, ਗੁਰਬਾਣੀ ਦਾ ਕੋਈ ਵੀ ਸ਼ਬਦ ਜਾਪ ਕਰਨਾ ਸ਼ੁਰੂ ਕਰ ਦਿੰਦੇ ਹਾਂ, ਦਿਨ ਦੇ ਵਿੱਚ ਆਪਾਂ ਕਿਸੇ ਵੀ ਵੇਲੇ ਗੁਰੂ ਦਾ ਨਾਮ ਜਪ ਲਈਏ ਤਾਂ ਸਾਡੇ ਅੰਦਰ ਆਪਣੇ ਗੁਰੂ ਪ੍ਰਤੀ, ਨਾਮ ਪ੍ਰਤੀ ਖਿੱਚ ਪੈਦਾ ਹੋ ਜਾਂਦੀ ਆ, ਫਿਰ ਸਮਾਂ ਆਪੇ ਹੀ ਨਿਕਲ ਆਉਂਦਾ ਹੈ। ਅਜੇ ਅਸੀਂ ਨਾਮ ਤੋਂ, ਗੁਰੂ ਤੋਂ, ਬਾਣੀ ਤੋਂ ਦੂਰ ਆ ਨਾ, ਤਾਂ ਸਾਨੂੰ ਲੱਗਦਾ ਹੈ ਵੀ ਅਸੀਂ ਸਮਾਂ ਨਹੀਂ ਕੱਢ ਪਾਉਂਦੇ। ਜਦੋਂ ਹੀ ਗੁਰਬਾਣੀ ਦੇ ਨਾਮ ਦੀ ਭੁੱਖ ਲੱਗਣੀ ਸ਼ੁਰੂ ਹੋ ਗਈ, ਜਿਵੇਂ ਹੁਣ ਪ੍ਰਸ਼ਾਦੇ ਦੀ ਭੁੱਖ ਲੱਗਦੀ ਹੈ ਤਾਂ ਆਪਾਂ ਕੰਮ ਛੱਡ ਕੇ ਵੀ ਤਾਂ ਪ੍ਰਸ਼ਾਦਾ ਛਕਦੇ ਆ ਨਾ, ਜਾਂ ਕੰਮ ਕਰਦੇ ਕਰਦੇ ਵੀ ਪ੍ਰਸ਼ਾਦਾ ਛਕ ਲੈਂਦੇ ਆ, ਕਿਉਂਕਿ ਸਾਨੂੰ ਪਤਾ ਹੈ ਕਿ ਭੋਜਨ ਪ੍ਰਸ਼ਾਦਾ ਸਾਡੇ ਸਰੀਰ ਦੀ ਲੋੜ ਆ, ਇਹਦੇ ਤੋਂ ਬਿਨਾਂ ਸਾਡਾ ਸਰਨਾ ਨਹੀਂ ਆ। ਇਹਨੂੰ ਖਾਧੇ ਬਿਨਾਂ ਸਾਡੇ ਸਰੀਰ ਨੂੰ ਤਾਕਤ ਨਹੀਂ ਮਿਲਣੀ, ਊਰਜਾ, ਐਨਰਜੀ ਨਹੀਂ ਮਿਲਣੀ। ਉਸੇ ਹੀ ਤਰ੍ਹਾਂ ਫਿਰ ਸਾਨੂੰ ਪਤਾ ਲੱਗ ਜਾਣਾ ਕਿ ਜਿਵੇਂ ਸਰੀਰ ਦੀ ਖੁਰਾਕ ਭੋਜਨ ਆ, ਮਨ ਦੀ ਖੁਰਾਕ ਭਜਨ ਆ। ਜਿੰਨਾ ਹੀ ਅਸੀਂ ਭਜਨ ਬੰਦਗੀ ਕਰਦੇ ਆ, ਓਨਾ ਹੀ ਸਾਡਾ ਮਨ ਮਜ਼ਬੂਤ ਹੁੰਦਾ ਹੈ, ਮਨ ਸ਼ਾਂਤ ਰਹਿੰਦਾ ਹੈ, ਮਨ ਸਹੀ ਫੈਸਲੇ ਕਰਦਾ ਹੈ। ਤਾਂ ਆਪਾਂ ਸ਼ੁਰੂਆਤ ਕਰਨੀ ਆ। ਜੇਕਰ ਦਿਨ ਦੇ ਬਹੁਤ ਜ਼ਿਆਦਾ ਰੁਝੇਵੇਂ ਆ ਨਾ ਕਿ ਅਸੀਂ ਸਮਾਂ ਨਹੀਂ ਕੱਢ ਪਾਉਂਦੇ, ਤਾਂ ਕੋਈ ਗੱਲ ਨਹੀਂ, ਦਿਨ ਦੇ ਵਿੱਚ ਜਦੋਂ ਵੀ ਸਮਾਂ ਮਿਲਦਾ ਹੈ, ਅਸੀਂ ਕੰਮ ਕਰਦੇ ਹਾਂ ਤਾਂ ਵੀ ਆਪਾਂ ਇਸ ਸ਼ਬਦ ਦਾ ਜਾਪ ਕਰ ਪਾਵਾਂਗੇ। ਪਹਿਲੀ ਪੌੜੀ ਆਪਾਂ ਇਸ ਨੂੰ ਇਸ ਕਰਕੇ ਕਿਹਾ ਏ ਕਿਉਂਕਿ ਪੁਰਾਣੇ ਬਜ਼ੁਰਗ ਅਕਸਰ ਹੀ ਮੂਲ ਮੰਤਰ ਜੀ ਦੇ ਜਾਪ ਨੂੰ ਪਹਿਲੀ ਪੌੜੀ ਦਾ ਪਾਠ ਕਹਿੰਦੇ ਸਨ ਕਿ ਪਹਿਲੀ ਪੌੜੀ ਦਾ ਪਾਠ ਕਰਿਆ ਕਰੋ। ਤਾਂ ਇੱਥੇ ਆਪਾਂ ਮੂਲ ਮੰਤਰ ਜੀ ਦੇ ਜਾਪ ਦੀ ਗੱਲ ਕਰ ਰਹੇ ਹਾਂ ਕਿ ਮੂਲ ਮੰਤਰ ਜੀ ਦਾ ਜਾਪ ਆਪਾਂ ਕਰਨਾ ਸ਼ੁਰੂ ਕਰੀਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਾਡੀ ਜ਼ਿੰਦਗੀ ਦੇ ਬਹੁਤ ਸਾਰੇ ਦੁੱਖ, ਰੋਗ, ਕਸ਼ਟ ਵੀ ਦੂਰ ਹੋਣਗੇ ਅਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਅੰਮ੍ਰਿਤ ਵੇਲਾ ਵੀ ਬਣ ਜਾਵੇਗਾ। ਜੇਕਰ ਪੂਰੇ ਦਿਨ ਦੇ ਵਿੱਚ ਸਮਾਂ ਨਹੀਂ ਮਿਲਿਆ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ 5 ਮਿੰਟ, 10 ਮਿੰਟ, 15 ਮਿੰਟ, ਅੱਧਾ ਘੰਟਾ, ਜਿੰਨਾ ਵੀ ਤੁਸੀਂ ਪਿਆਰ ਦੇ ਨਾਲ ਮੂਲ ਮੰਤਰ ਜੀ ਦਾ ਜਾਪ ਕਰ ਸਕਦੇ ਹੋ, ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਰਾਤ ਨੂੰ ਜਪਿਆ ਹੋਇਆ ਨਾਮ ਸਵੇਰੇ ਕੰਮ ਆਉਂਦਾ ਹੈ। ਭਾਵ ਕਿ ਜਦੋਂ ਆਪਾਂ ਰਾਤ ਨੂੰ ਸੌਣ ਲੱਗਿਆਂ ਗੁਰਬਾਣੀ ਦਾ ਪਾਠ ਕਰਦੇ ਹਾਂ, ਨਾਮ ਜਪਦੇ ਹਾਂ, ਸਿਮਰਨ ਕਰਦੇ ਹਾਂ, ਤਾਂ ਫਿਰ ਉਹ ਸਿਮਰਨ, ਉਹ ਨਾਮ ਸਾਰੀ ਰਾਤ ਸਾਡੇ ਮਨ ਅੰਦਰ ਚੱਲਦਾ ਰਹਿੰਦਾ ਹੈ। ਸੁੱਤਿਆਂ ਪਿਆਂ ਦੀ ਵੀ ਹਾਜ਼ਰੀ ਗੁਰੂ ਚਰਨਾਂ ਦੇ ਵਿੱਚ ਲੱਗਦੀ ਰਹਿੰਦੀ ਆ ਅਤੇ ਜਦੋਂ ਆਪਾਂ ਸਵੇਰੇ ਉੱਠਦੇ ਹਾਂ, ਉੱਠਦਿਆਂ ਸਾਰ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੁੰਦਾ ਹੈ। ਉੱਠਦਿਆਂ ਸਾਰ ਆਪਣੇ ਆਪ ਹੀ ਸਾਡੇ ਮੁਖ ਦੇ ਵਿੱਚੋਂ ਸਤਿਨਾਮ ਵਾਹਿਗੁਰੂ ਜੀ ਨਿਕਲਦਾ ਹੈ। ਜੇਕਰ ਆਪਾਂ ਰਾਤ ਨੂੰ ਸੌਣ ਲੱਗਿਆਂ ਟੀਵੀ ਦੇਖਦੇ ਹਾਂ, ਕੋਈ ਵੀ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਹੋਏ ਸੌਂ ਜਾਂਦੇ ਹਾਂ ਜਾਂ ਕੋਈ ਵੀ ਐਸੇ ਦ੍ਰਿਸ਼ ਦੇਖਦੇ ਸੁਣਦੇ ਸੌਂਦੇ ਹਾਂ, ਤਾਂ ਫਿਰ ਉਹਦੇ ਨਾਲ ਸਾਡਾ ਮਨ ਸਾਰੀ ਰਾਤ ਹੀ ਬੇਚੈਨ ਰਹਿੰਦਾ ਹੈ, ਉਹਨਾਂ ਗੱਲਾਂ ਦੇ ਵਿੱਚ ਹੀ ਰੁੱਝਿਆ ਰਹਿੰਦਾ ਹੈ। ਇਸੇ ਕਰਕੇ ਕਈ ਭੈਣ ਭਰਾ ਕਹਿ ਦਿੰਦੇ ਨਾ, ਰਾਤ ਨੂੰ ਸਾਨੂੰ ਦਬਾਅ ਪੈਂਦਾ ਹੈ, ਰਾਤ ਨੂੰ ਅਸੀਂ ਤਬਕ ਕੇ ਉੱਠ ਪੈਂਦੇ ਹਾਂ, ਜਾਂ ਕਈਆਂ ਨੂੰ ਡਰ ਲੱਗਦਾ। ਤਾਂ ਫਿਰ ਆਪਾਂ ਜਿੱਦਾਂ ਦੀਆਂ ਚੀਜ਼ਾਂ ਦੇਖਦੇ ਰਹਿੰਦੇ ਹਾਂ, ਸੁਣਦੇ ਪੜ੍ਹਦੇ ਰਹਿੰਦੇ ਹਾਂ, ਉਹ ਚੀਜ਼ਾਂ ਦਾ ਅਸਰ ਸਾਡੇ ਉੱਪਰ ਹੁੰਦਾ ਹੈ। ਜੇਕਰ ਅਸੀਂ ਗੁਰੂ ਦੀ ਗੱਲ ਨੂੰ ਪੜ੍ਹਾਂਗੇ, ਸੁਣਾਂਗੇ, ਤਾਂ ਸਾਡੇ ਮਨ ਦੇ ਸਾਰੇ ਡਰ ਭੈ ਦੂਰ ਹੋ ਜਾਂਦੇ ਆ। ਖਾਸ ਕਰਕੇ ਜਦੋਂ ਆਪਾਂ ਰਾਤ ਨੂੰ ਸੌਣ ਲੱਗਿਆਂ ਗੁਰਬਾਣੀ ਦਾ ਪਾਠ ਕਰਦੇ ਹੋਏ ਜਾਂ ਫਿਰ ਸੁਣਦੇ ਹੋਏ ਸੌਂਦੇ ਆ ਨਾ, ਸਾਰੀ ਰਾਤ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਰਹਿੰਦਾ ਹੈ, ਕਿਸੇ ਪ੍ਰਕਾਰ ਦਾ ਡਰ ਭੈ ਨਹੀਂ ਲੱਗਦਾ। ਵੈਸੇ ਤਾਂ ਸਾਨੂੰ ਸੌਣ ਤੋਂ ਪਹਿਲਾਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਸੌਣਾ ਚਾਹੀਦਾ ਹੈ। ਸਵੇਰ ਦੀਆਂ 5 ਬਾਣੀਆਂ ਦਾ ਨਿਤਨੇਮ ਹੈ। ਜੇਕਰ 5 ਬਾਣੀਆਂ ਦਾ ਨਿਤਨੇਮ ਨਹੀਂ ਕਰ ਸਕਦੇ ਤਾਂ ਆਪਾਂ ਜਪਜੀ ਸਾਹਿਬ ਜੀ ਦੀ ਬਾਣੀ ਜ਼ਰੂਰ ਪੜ੍ਹਨੀ ਆ। ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ, ਜੇਕਰ ਆਪਾਂ ਇੰਨਾ ਕੁ ਵੀ ਆਪਣਾ ਨਿਯਮ ਪੱਕਾ ਕਰ ਲਈਏ ਵੀ ਸਵੇਰੇ ਉੱਠਦਿਆਂ ਸਾਰ ਜਪਜੀ ਸਾਹਿਬ ਜੀ ਦਾ ਪਾਠ, ਸ਼ਾਮ ਨੂੰ ਆਪਣੇ ਕੰਮ ਨੂੰ ਛੱਡ ਕੇ ਵੀ ਰਹਿਰਾਸ ਸਾਹਿਬ ਜੀ ਦਾ ਪਾਠ ਕਰਨਾ। ਰਹਿਰਾਸ ਸਾਹਿਬ ਜੀ ਦੀ ਬਾਣੀ ਦਾ ਪਾਠ ਆਪਾਂ ਸੂਰਜ ਛਿਪਣ ਤੋਂ ਬਾਅਦ ਕਰਨਾ ਹੈ ਅਤੇ ਰਾਤ ਦੀ ਬਾਣੀ ਆ ਕੀਰਤਨ ਸੋਹਿਲਾ ਸਾਹਿਬ, ਇਹ ਆਪਾਂ ਬਿਲਕੁਲ ਜਦੋਂ ਸਾਨੂੰ ਨੀਂਦ ਜ਼ੋਰ ਪਾਉਂਦੀ ਆ, ਸੌਣ ਤੋਂ ਤੁਰੰਤ ਪਹਿਲਾਂ ਕਰਨਾ ਹੁੰਦਾ ਹੈ। ਫਿਰ ਇਹ ਪਾਠ ਕਰਨ ਤੋਂ ਬਾਅਦ ਕੋਈ ਕੰਮ ਧੰਦਾ ਨਹੀਂ, ਕੋਈ ਇੱਧਰ ਉੱਧਰ ਦੀ ਚੀਜ਼ ਨਾ ਦੇਖਣੀ ਨਾ ਪੜ੍ਹਨੀ, ਬਸ ਸੌਂ ਜਾਣਾ ਹੈ। ਤਾਂ ਜੇਕਰ ਅਜੇ ਤੱਕ ਅਸੀਂ ਨਾਮ ਬਾਣੀ ਤੋਂ ਦੂਰ ਆ, ਕਈ ਭੈਣ ਭਰਾ ਕਹਿੰਦੇ ਨੇ ਕਿ ਅਸੀਂ ਨੌਕਰੀ ਪੇਸ਼ਾ ਹਾਂ, ਸਵੇਰੇ ਸਵੇਰ ਉੱਠ ਕੇ ਅਸੀਂ ਮਸਾਂ ਹੀ ਤਿਆਰ ਹੁੰਨੇ ਆ, ਮਸਾਂ ਹੀ ਆਪਣੇ ਕੰਮਕਾਰ ਤੇ ਪਹੁੰਚਦੇ ਹਾਂ, ਇਸ ਕਰਕੇ ਅਸੀਂ ਸਵੇਰੇ ਸਵੇਰ ਨਾਮ ਨਹੀਂ ਜਪ ਪਾਉਂਦੇ।
ਉਹਨਾਂ ਦੇ ਅੱਗੇ ਬੇਨਤੀ ਹੈ ਕਿ ਜੇਕਰ ਤੁਸੀਂ ਸਵੇਰੇ ਸਵੇਰੇ ਨਾਮ ਨਹੀਂ ਨਾ ਜਪ ਪਾਉਂਦੇ, ਇੱਕ ਵਾਰ ਰਾਤ ਤੋਂ ਸ਼ੁਰੂਆਤ ਕਰ ਲਓ। ਜਦੋਂ ਤੁਹਾਨੂੰ ਲੱਗਦਾ ਹੈ ਕਿ ਹੁਣ ਅਸੀਂ ਸਾਰੇ ਕੰਮ ਧੰਦੇ ਨਿਬੇੜ ਲਏ ਆ, ਸਾਰੀਆਂ ਜ਼ਿੰਮੇਵਾਰੀਆਂ ਫਰਜ਼ ਭੁਗਤਾ ਲਏ ਆ, ਉਦੋਂ ਹੀ ਮਾਲਕ ਦੇ ਲਈ ਸਮਾਂ ਕੱਢ ਲਓ। ਵੈਸੇ ਤਾਂ ਸਾਨੂੰ ਸਾਰੇ ਕੰਮਾਂ ਤੋਂ ਪਹਿਲਾਂ ਆਪਣੇ ਮਾਲਕ ਨੂੰ ਯਾਦ ਕਰਨਾ ਚਾਹੀਦਾ ਹੈ, ਕਿਉਂਕਿ ਉਹ ਮਾਲਕ ਦਾ ਦਿੱਤਾ ਖਾਂਦੇ ਆ, ਮਾਲਕ ਦਾ ਦਿੱਤਾ ਪਹਿਨਦੇ ਆ, ਮਾਲਕ ਦਾ ਦਿੱਤਾ ਹੀ ਵਰਤ ਰਹੇ ਆ, ਤਾਂ ਉਸ ਮਾਲਕ ਦਾ ਸ਼ੁਕਰਾਨਾ ਕਰਨਾ ਸਭ ਦੇ ਲਈ ਜ਼ਰੂਰੀ ਆ, ਉਹ ਵੀ ਸਵੇਰੇ ਉੱਠਦਿਆਂ ਸਾਰ। ਪਰ ਜੇਕਰ ਤੁਸੀਂ ਕਹਿੰਦੇ ਆ ਕਿ ਅਜੇ ਤੱਕ ਇਹ ਨੇਮ ਨਹੀਂ ਬਣਿਆ, ਤਾਂ ਫਿਰ ਇੱਕ ਸ਼ੁਰੂਆਤ ਜ਼ਰੂਰ ਕਰੋ, ਭਾਵੇਂ ਕਿਸੇ ਵੇਲੇ ਤੋਂ ਕਰ ਲਓ। ਜੇਕਰ ਤੁਹਾਨੂੰ ਲੱਗਦਾ ਹੈ ਨਾ ਕਿ ਅਸੀਂ ਕੰਮਕਾਰ ਕਰਦੇ ਹਾਂ, ਸਾਨੂੰ ਟਾਈਮ ਨਹੀਂ ਮਿਲਦਾ, ਜੇ ਦੁਪਹਿਰੇ ਰੋਟੀ ਪਾਣੀ ਖਾਣ ਵੇਲੇ ਛੁੱਟੀ ਮਿਲਦੀ ਆ, ਦਿਨ ਦੇ ਵਿੱਚ ਕੋਈ ਐਸੀ ਘੜੀ ਤਾਂ ਹੋਵੇਗੀ ਨਾ ਜਦੋਂ ਤੁਹਾਨੂੰ ਸਮਾਂ ਮਿਲਦਾ ਹੋਵੇਗਾ, ਕੋਈ 5 ਮਿੰਟ ਦੀ, 10 ਮਿੰਟ ਦੀ, 15 ਮਿੰਟ ਦੀ ਬ੍ਰੇਕ ਤਾਂ ਮਿਲਦੀ ਹੋਵੇਗੀ ਨਾ, ਉਦੋਂ ਹੀ ਬੈਠ ਕੇ ਮੂਲ ਮੰਤਰ ਜੀ ਦਾ ਜਾਪ ਕਰ ਲਈਏ, ਵਾਹਿਗੁਰੂ ਜੀ ਦਾ ਜਾਪ ਕਰ ਲਈਏ, ਜਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਹੀ ਕਰ ਲਈਏ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰ ਲਈਏ ਕਿ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰੋ, ਕਿਰਪਾ ਕਰੋ। ਉਹ ਅੰਤਰਜਾਮੀ ਪਾਤਸ਼ਾਹ ਸਭ ਕੁਝ ਜਾਣਦੇ ਨੇ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਨਾ ਕਿ ਇਹ ਮੇਰਾ ਪਿਆਰਾ ਸੱਚਮੁੱਚ ਮੈਨੂੰ ਯਾਦ ਕਰਨਾ ਚਾਹੁੰਦਾ ਏ, ਸੱਚਮੁੱਚ ਇਹਦੇ ਅੰਦਰ ਮੇਰੇ ਪ੍ਰਤੀ ਪਿਆਰ ਆ, ਸ਼ਰਧਾ ਏ, ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਨੇ ਆਪੇ ਕਿਰਪਾ ਕਰਕੇ ਸਮੇਂ ਦੀ ਸੈਟਿੰਗ ਕਰ ਦੇਣੀ ਆ। ਹੁਣ ਆਪਾਂ ਕੰਮਾਂ ਕਾਰਾਂ ਦੇ ਲਈ ਸਵੇਰੇ ਉੱਠਦੇ ਆ ਨਾ, ਜੇ ਤੁਸੀਂ 8 ਵਜੇ ਘਰ ਤੋਂ ਤੁਰਨਾ ਹੈ ਤਾਂ ਹੋ ਸਕਦਾ ਤੁਸੀਂ 6 ਵਜੇ ਉੱਠਦੇ ਹੋਵੋ, ਰਾਤ ਨੂੰ 10 ਵਜੇ ਘਰੇ ਆਉਣੇ ਆ, ਤੁਹਾਨੂੰ ਲੱਗਦਾ ਕਿ ਸਾਨੂੰ 7-8 ਘੰਟੇ ਦੀ ਨੀਂਦ ਜ਼ਰੂਰੀ ਆ, ਰਾਤ ਨੂੰ 10-11 ਵਜੇ ਸੌਂ ਕੇ ਤੁਸੀਂ 6 ਵਜੇ ਉੱਠਦੇ ਹੋ। ਪਰ ਜੇਕਰ ਆਪਾਂ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਨਾ ਚਾਹੁੰਦੇ ਆ, ਉਹਨਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣਾ ਚਾਹੁੰਦੇ ਆ ਨਾ, ਤਾਂ ਜੇਕਰ ਆਪਾਂ ਰਾਤ ਨੂੰ ਸੌਣ ਅਤੇ ਉੱਠਣ ਦੇ ਸਮੇਂ ਦੇ ਵਿੱਚ ਸਿਰਫ 15 ਮਿੰਟ ਜਾਂ ਅੱਧੇ ਘੰਟੇ ਦਾ ਹੀ ਫਰਕ ਪਾ ਲਈਏ ਕਿ ਰਾਤ ਨੂੰ ਅੱਧਾ ਕੁ ਘੰਟਾ ਪਹਿਲਾਂ ਸੌਂ ਜਾਈਏ ਅਤੇ ਸਵੇਰੇ ਜਿੰਨੇ ਵਜੇ ਵੀ ਉੱਠਦੇ ਆ ਨਾ, ਉਸ ਤੋਂ ਅੱਧਾ ਕੁ ਘੰਟਾ ਪਹਿਲਾਂ ਉੱਠ ਜਾਈਏ, 15 ਮਿੰਟ ਪਹਿਲਾਂ ਉੱਠ ਜਾਈਏ, ਤਾਂ ਉਹ ਜਿਹੜੇ 15-20 ਮਿੰਟ ਜਾਂ 5 ਮਿੰਟ ਵੀ ਸਾਡੇ ਐਕਸਟਰਾ ਹੋਣਗੇ ਨਾ, ਉਹਦੇ ਵਿੱਚ ਬੈਠ ਕੇ ਵੀ ਆਪਾਂ ਨਾਮ ਜਪ ਲਈਏ ਤਾਂ ਸਾਡੇ ਗੁਰੂ ਨੂੰ ਪਤਾ ਹੋਵੇਗਾ ਕਿ ਇਹ ਮੇਰਾ ਪੁੱਤਰ, ਇਹ ਮੇਰੀ ਧੀ ਮੈਨੂੰ ਯਾਦ ਕਰ ਰਹੀ ਆ। ਜਦੋਂ ਆਪਾਂ ਆਪਣੀਆਂ ਪਰਿਵਾਰਕ ਸੰਸਾਰਕ ਜ਼ਿੰਮੇਵਾਰੀਆਂ ਨੂੰ ਬੜੀ ਇਮਾਨਦਾਰੀ ਦੇ ਨਾਲ ਨਿਭਾਉਂਦੇ ਆ, ਜੋ ਮਾਲਕ ਨੇ ਸਾਨੂੰ ਜ਼ਿੰਮੇਵਾਰੀਆਂ ਦਿੱਤੀਆਂ ਨੇ ਉਹਨਾਂ ਨੂੰ ਆਪਾਂ ਪੂਰੀ ਇਮਾਨਦਾਰੀ ਦੇ ਨਾਲ ਨਿਭਾ ਰਹੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਮਿਹਰਬਾਨ ਨੇ, ਖੁਸ਼ ਨੇ। ਪਰ ਜਦੋਂ ਆਪਾਂ ਆਪਣੀ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚੋਂ, ਇੰਨੇ ਕੰਮਾਂ ਕਾਰਾਂ ਦੇ ਵਿੱਚੋਂ ਵੀ ਮਾਲਕ ਨੂੰ ਯਾਦ ਕਰਦੇ ਹਾਂ, ਤਾਂ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਉੱਤੇ ਬਹੁਤ ਬਹੁਤ ਖੁਸ਼ ਹੁੰਦੇ ਨੇ। ਪਤਾ ਨਹੀਂ ਕਿੰਨੀ ਕਿਰਪਾ ਕਰਦੇ ਨੇ ਵੀ ਇਹ ਮੇਰਾ ਪੁੱਤਰ ਧੀ ਇੰਨੇ ਕੰਮਕਾਰ ਹੁੰਦਿਆਂ ਹੋਇਆਂ ਵੀ ਮੇਰੇ ਲਈ ਸਮਾਂ ਕੱਢ ਲੈਂਦਾ ਹੈ।
ਜੇ ਸਮਾਂ ਕੱਢਾਂਗੇ ਨਾ, ਸਾਡਾ ਹੀ ਫਾਇਦਾ ਏ। ਸਾਡੇ ਜਪੇ ਹੋਏ ਦਾ ਸਾਨੂੰ ਹੀ ਫਲ ਮਿਲਣਾ ਹੈ, ਕਿਸੇ ਹੋਰ ਨੂੰ ਨਹੀਂ ਮਿਲਣਾ। ਜਿੰਨਾ ਹੀ ਅਸੀਂ ਮਾਲਕ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਵਾਂਗੇ ਨਾ, ਓਨੇ ਹੀ ਸਾਡੇ ਕਾਲੇ ਲੇਖ ਮਿਟਦੇ ਜਾਣਗੇ। ਜਿੰਨਾ ਹੀ ਅਸੀਂ ਗੁਰੂ ਦਾ ਨਾਮ ਜਪਾਂਗੇ, ਓਨਾ ਹੀ ਅਸੀਂ ਗੁਰੂ ਚਰਨਾਂ ਦੇ ਨੇੜੇ ਹੋਵਾਂਗੇ, ਗੁਰੂ ਦੀ ਕਿਰਪਾ ਸਾਡੇ ਉੱਤੇ ਹੋਵੇਗੀ। ਤਾਂ ਇਸ ਕਰਕੇ ਆਪਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਸਮਾਂ ਕੱਢਣਾ ਹੈ, ਕਿਉਂਕਿ ਦੇਖੋ ਜਿਉਂਦੇ ਜੀ ਕੰਮ ਨਹੀਂ ਮੁੱਕਦੇ। ਬੰਦਾ ਕਹਿੰਦਾ ਵੀ ਕੋਈ ਨਹੀਂ, ਮੈਂ ਕਰੀ ਆਪਣੀਆਂ ਜ਼ਿੰਮੇਵਾਰੀਆਂ ਭੁਗਤਾ ਲਵਾਂ, ਫਿਰ ਬੁਢਾਪੇ ਦੇ ਵਿੱਚ ਜਾ ਕੇ ਨਾਮ ਜਪ ਲਵਾਂਗਾ, ਮੈਂ ਆਪਣਾ ਆਹ ਕੰਮ ਕਰ ਲਵਾਂ, ਥੋੜ੍ਹੀ ਜਿਹੀ ਜਾਨ ਸੌਖੀ ਹੋ ਜਾਵੇ, ਫਿਰ ਮੈਂ ਮਾਲਕ ਦਾ ਨਾਮ ਜਪਿਆ ਕਰਾਂਗਾ। ਨਾ, ਸਾਰੇ ਕੰਮ ਵੀ ਕਰਨੇ ਆ, ਨਾਲ ਨਾਲ ਨਾਮ ਵੀ ਜਪਣਾ ਹੈ। ਜਿਵੇਂ ਸਾਨੂੰ ਕੰਮਕਾਰ ਕਰਨੇ ਬੜੇ ਜ਼ਰੂਰੀ ਲੱਗਦੇ ਆ ਨਾ, ਉਵੇਂ ਨਾਮ ਜਪਣਾ ਵੀ ਸਾਡੇ ਲਈ ਬਹੁਤ ਬਹੁਤ ਜ਼ਰੂਰੀ ਆ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਨਾਮ ਹੋਵੇ। ਵਾਹਿਗੁਰੂ ਜੀ ਨੂੰ ਅੱਗੇ ਰੱਖ ਕੇ ਚੱਲਾਂਗੇ ਨਾ, ਦੁਨੀਆ ਦੇ ਸਾਰੇ ਸੁੱਖ ਪਦਾਰਥ ਸਾਡੇ ਮਗਰ ਮਗਰ ਫਿਰਨਗੇ। ਪਰ ਜੇਕਰ ਅਸੀਂ ਸੁੱਖ ਪਦਾਰਥਾਂ ਦੇ ਲਈ ਭੱਜੇ ਫਿਰਦੇ ਹਾਂ, ਆਪਣੇ ਗੁਰੂ ਨੂੰ ਯਾਦ ਹੀ ਨਹੀਂ ਕਰਦੇ, ਜਿਸ ਗੁਰੂ ਨੇ, ਜਿਸ ਮਾਲਕ ਨੇ ਸਾਨੂੰ ਇਹ ਸੋਹਣਾ ਸਰੀਰ ਦਿੱਤਾ ਹੈ, ਜਿਹਦੇ ਨਾਲ ਅਸੀਂ ਕੰਮਕਾਰ ਕਰਦੇ ਫਿਰਦੇ ਹਾਂ, ਜਿਸ ਮਾਲਕ ਨੇ ਕਿਰਪਾ ਕਰਕੇ ਸਾਨੂੰ ਕਰਨ ਨੂੰ ਕੰਮ ਧੰਦਾ ਦਿੱਤਾ ਹੈ, ਕੋਈ ਕਿਰਤ ਦਿੱਤੀ ਆ, ਜਿਸ ਮਾਲਕ ਨੇ ਸਾਨੂੰ ਇਹ ਪਰਿਵਾਰ ਦਿੱਤਾ ਹੈ ਜਿਹਦੇ ਲਈ ਅਸੀਂ ਭੱਜੇ ਫਿਰਦੇ ਹਾਂ, ਤਾਂ ਸਾਡੇ ਲਈ ਕਿੰਨੀ ਮਾੜੀ ਗੱਲ ਆ ਕਿ ਜੇ ਅਸੀਂ ਉਸ ਮਾਲਕ ਦਾ ਸ਼ੁਕਰਾਨਾ ਕੀਤੇ ਬਿਨਾਂ ਹੀ ਆਪਣੇ ਕੰਮ ਧੰਦੇ ਕਰਨੇ ਸ਼ੁਰੂ ਕਰ ਦਈਏ। ਇਸ ਲਈ ਬੇਨਤੀ ਹੈ ਜੀ, ਜੇ ਜਪਾਂਗੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਪਤਾ ਨਹੀਂ ਕਿੰਨੀ ਕਿਰਪਾ ਸਾਡੇ ਉੱਤੇ ਹੋਵੇਗੀ। ਜੇਕਰ ਅਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਯਾਦ ਕਰਾਂਗੇ, ਸਤਿਗੁਰ ਸੱਚੇ ਪਾਤਸ਼ਾਹ ਦੀ ਆਗਿਆ ਲੈ ਕੇ, ਸਤਿਗੁਰ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਕੇ ਆਪਾਂ ਆਪਣੇ ਕੰਮਾਂ ਕਾਰਾਂ ਦੀ ਸ਼ੁਰੂਆਤ ਕਰਾਂਗੇ ਨਾ, ਤਾਂ ਪਤਾ ਨਹੀਂ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਡੇ ਉੱਤੇ ਕਿੰਨੀ ਕਿਰਪਾ ਕਰਨੀ ਆ। ਪਤਾ ਨਹੀਂ ਸਾਡੇ ਇਹ ਕੰਮ ਕਰਨੇ ਕਿੰਨੇ ਆਸਾਨ ਹੋ ਸਕਦੇ, ਆਪਾਂ ਸੋਚ ਵੀ ਨਹੀਂ ਸਕਦੇ। ਤਾਂ ਬੇਨਤੀ ਆ ਕਿ ਉੱਠਦਿਆਂ ਸਾਰ ਪਹਿਲਾਂ ਨਾਮ ਜਪੀਏ, ਭਾਵੇਂ 5-10 ਮਿੰਟ ਹੀ ਕੱਢ ਲਈਏ, ਪਰ ਸੋਹਣੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਯਾਦ ਕਰਨਾ ਹੈ, ਕੋਟਨ ਕੋਟ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ, ਸ਼ੁਕਰ ਹੈ ਕਿ ਤੁਸੀਂ ਇਹ ਸੋਹਣਾ ਜੀਵਨ ਦਿੱਤਾ, ਸੋਹਣਾ ਸਰੀਰ ਦਿੱਤਾ, ਇਹ ਸੋਹਣਾ ਘਰ-ਬਾਰ ਦਿੱਤਾ ਹੈ, ਮੇਰਾ ਸੋਹਣਾ ਪਰਿਵਾਰ ਦਿੱਤਾ ਹੈ, ਮੈਨੂੰ ਕਰਨ ਨੂੰ ਕੰਮ ਧੰਦਾ ਦਿੱਤਾ ਹੈ, ਮੈਨੂੰ ਇਹ ਕਿਰਤ ਬਖਸ਼ੀ ਆ। ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ, ਸ਼ੁਕਰ ਹੈ। ਸ਼ੁਕਰਾਨਾ ਕਰਕੇ, ਇਸ਼ਨਾਨ ਕਰਕੇ ਫਿਰ ਗੁਰਬਾਣੀ ਦਾ ਪਾਠ ਕਰੀਏ, ਭਾਵੇਂ ਇੱਕ japji sahib ji ਦਾ ਪਾਠ ਕਰ ਲਈਏ।
ਜੇ ਕੋਈ ਜਪਜੀ ਸਾਹਿਬ ਜੀ ਦੀ ਬਾਣੀ ਨਹੀਂ ਪੜ੍ਹ ਸਕਦਾ, ਉਹ ਮੂਲ ਮੰਤਰ ਜੀ ਦਾ ਜਾਪ ਕਰ ਲਵੇ। ਮਹਾਂਪੁਰਖ ਜੀ ਕਹਿੰਦੇ ਸ਼ੁਰੂਆਤ ਤਾਂ ਕਰੀਏ, ਅਸੀਂ ਇੱਕ ਕਦਮ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਵੱਲ ਵਧਾਵਾਂਗੇ ਨਾ, ਸਤਿਗੁਰ ਸੱਚੇ ਪਾਤਸ਼ਾਹ ਨੇ ਕਰੋੜਾਂ ਕਦਮ ਚੱਲ ਕੇ ਸਾਡੀ ਬਾਂਹ ਫੜ ਲੈਣੀ ਆ। ਤੇ ਫਿਰ ਆਓ ਆਪਾਂ ਵੀ ਸ਼ੁਰੂਆਤ ਕਰੀਏ, ਭਾਵੇਂ ਰਾਤ ਤੋਂ ਹੀ ਕਰ ਲਈਏ। ਜੇ ਦਿਨ ਭਰ ਦੇ ਵਿੱਚ ਅਜੇ ਤੱਕ ਸਮਾਂ ਨਹੀਂ ਮਿਲ ਰਿਹਾ ਨਾ, ਸਮਾਂ ਨਹੀਂ ਕੱਢ ਪਾਉਂਦੇ, ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਦੇ ਸਮੇਂ ਤੇ ਤਾਂ ਸਾਡਾ ਹੀ ਹੱਕ ਆ ਨਾ। ਜਦੋਂ ਅਸੀਂ ਰਾਤ ਨੂੰ ਘਰ ਦੇ ਵਿੱਚ ਆਉਂਦੇ ਹਾਂ, ਰੋਟੀ ਪਾਣੀ ਖਾ ਲਿਆ ਏ, ਹੁਣ ਰੋਟੀ ਪਾਣੀ ਖਾ ਕੇ ਜਦੋਂ ਬਿਸਤਰ ਤੇ ਆ ਗਏ, ਉਦੋਂ ਹੀ ਸਾਰੇ ਦਿਨ ਦੇ ਲਈ ਮਾਲਕ ਦਾ ਸ਼ੁਕਰਾਨਾ ਕਰੀਏ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਤੁਹਾਡੀ ਕਿਰਪਾ ਦੇ ਨਾਲ ਮੈਂ ਆਪਣੀਆਂ ਅੱਜ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਲਈਆਂ ਨੇ, ਸਾਰੇ ਕੰਮ ਧੰਦੇ ਕਰ ਲਏ, ਤੁਹਾਡੀ ਕਿਰਪਾ ਦੇ ਨਾਲ ਕੀਤੇ ਆ। ਮਾਲਕ ਦਾ ਸ਼ੁਕਰਾਨਾ ਕਰੀਏ। ਫਿਰ ਮਾਲਕ ਤੋਂ ਮਾਫੀ ਵੀ ਮੰਗੀਏ ਕਿ ਵਾਹਿਗੁਰੂ ਜੀ, ਜੇਕਰ ਕੰਮ ਧੰਦੇ ਕਰਦਿਆਂ ਮੇਰੇ ਤੋਂ ਕੋਈ ਵੀ ਗਲਤੀ ਹੋ ਗਈ ਹੈ, ਕਿਸੇ ਦਾ ਦਿਲ ਦੁਖਾਇਆ ਗਿਆ ਹੈ, ਮੇਰੇ ਕੋਲੋਂ ਜਾਣੇ ਅਣਜਾਣੇ ਦੇ ਵਿੱਚ ਕਿਸੇ ਦਾ ਮਾੜਾ ਹੋ ਗਿਆ ਹੈ, ਤਾਂ ਵਾਹਿਗੁਰੂ ਜੀ ਮੈਨੂੰ ਮਾਫ ਕਰ ਦੇਣਾ। ਫਿਰ ਗੁਰੂ ਦੇ ਅੱਗੇ ਅਰਦਾਸ ਕਰਨੀ ਕਿ ਸਤਿਗੁਰ ਸੱਚੇ ਪਾਤਸ਼ਾਹ, ਜਿਵੇਂ ਅੱਜ ਦਾ ਸਾਰਾ ਦਿਨ ਬੜਾ ਸੋਹਣਾ ਬਤੀਤ ਕਰਵਾਇਆ, ਉਸੇ ਤਰ੍ਹਾਂ ਰਾਤ ਵੀ ਸੋਹਣੀ ਬਤੀਤ ਕਰਵਾਉਣੀ ਹੈ ਤੇ ਸੋਹਣਾ ਦਿਨ ਮੇਰੀ ਜ਼ਿੰਦਗੀ ਦੇ ਵਿੱਚ ਆਵੇ। ਉਸ ਦਿਨ ਤੇ ਸ਼ੁਰੂਆਤ ਮੈਂ ਆਪ ਜੀ ਦੇ ਨਾਮ ਤੋਂ ਕਰਾਂ, ਐਸੀ ਕਿਰਪਾ ਕਰ ਦਿਓ ਕਿ ਸਤਿਗੁਰ ਸੱਚੇ ਪਾਤਸ਼ਾਹ ਮੈਨੂੰ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਾਮ ਮਿਲ ਜਾਵੇ। ਇਹ ਦੋ ਦਾਤਾਂ ਮੇਰੀ ਝੋਲੀ ਵਿੱਚ ਪਾ ਦਿਓ ਵਾਹਿਗੁਰੂ ਜੀ। ਇਸ ਤਰ੍ਹਾਂ ਨਾ ਵਾਹਿਗੁਰੂ ਜੀ ਦੇ ਅੱਗੇ ਅਰਜ਼ੀਆਂ ਲਾ ਲਾ ਸੋਵਾਂਗੇ ਨਾ, ਆਪਾਂ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਪਾਵਾਂਗੇ। ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਾਂਗੇ ਤਾਂ ਪਤਾ ਲੱਗਣਾ ਹੈ ਕਿ ਅੰਮ੍ਰਿਤ ਵੇਲੇ ਦੇ ਨਾਮ ਦੇ ਵਿੱਚ ਕਿੰਨੀ ਤਾਕਤ ਆ, ਕਿੰਨੀ ਬਖਸ਼ਿਸ਼ ਆ। ਜੋ ਮਨੁੱਖ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਸਭ ਤੋਂ ਪਹਿਲਾਂ ਸਤਿਗੁਰ ਸੱਚੇ ਪਾਤਸ਼ਾਹ ਨੂੰ ਯਾਦ ਕਰਦੇ ਆ, ਉਹਨਾਂ ਦਾ ਪੂਰਾ ਦਿਨ ਬੜਾ ਸੋਹਣਾ ਬੀਤਦਾ ਹੈ, ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ, ਇੱਕ ਖੇੜੇ ਦੇ ਵਿੱਚ ਰਹਿੰਦੇ ਨੇ। ਤਾਂ ਫਿਰ ਆਓ ਆਪਾਂ ਵੀ ਕੋਸ਼ਿਸ਼ ਕਰੀਏ ਕਿ ਸਭ ਦੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਪੈ ਜਾਵੇ, ਅੰਮ੍ਰਿਤ ਵੇਲੇ ਦੇ ਨਾਮ ਦੀ ਦਾਤ ਪੈ ਜਾਵੇ। ਜਿਉਂਦੇ ਜੀ ਕੰਮ ਧੰਦੇ ਨਹੀਂ ਮੁੱਕਣੇ, ਕੰਮ ਧੰਦੇ ਵੀ ਕਰਨੇ ਜ਼ਰੂਰੀ ਆ, ਪਰ ਨਾਮ ਜਪਣਾ ਵੀ ਬਹੁਤ ਜ਼ਰੂਰੀ ਆ। ਦਿਨ ਦੇ ਵਿੱਚ ਜਦੋਂ ਵੀ ਸਮਾਂ ਮਿਲਦਾ ਹੈ ਨਾ, ਉਦੋਂ ਹੀ ਬੈਠ ਕੇ ਪਾਠ ਕਰਕੇ ਗੁਰੂ ਦੇ ਚਰਨਾਂ ਵਿੱਚ ਹਾਜ਼ਰੀ ਲਗਵਾ ਦਈਏ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੀ ਇਹ ਸੇਵਾ ਪ੍ਰਵਾਨ ਕਰ ਲਓ। ਜਦੋਂ ਵੀ ਸਮਾਂ ਮਿਲਦਾ ਹੈ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹ ਲਓ, ਮੂਲ ਮੰਤਰ ਜੀ ਦੇ ਜਾਪ ਕਰ ਲਓ ਅਤੇ ਬਦਲੇ ਦੇ ਵਿੱਚ ਮੰਗਣਾ ਕੀ ਆ? ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਾਮ। ਇਹ ਦੋ ਚੀਜ਼ਾਂ ਬਹੁਤ ਕੀਮਤੀ ਨੇ। ਜਿਸ ਬੰਦੇ ਨੂੰ ਇਹ ਦੋ ਚੀਜ਼ਾਂ ਮਿਲ ਗਈਆਂ, ਸਮਝੋ ਸਾਰੇ ਸੁੱਖ ਪਦਾਰਥ ਉਸ ਬੰਦੇ ਦੇ ਮਗਰ ਮਗਰ ਹੱਥ ਜੋੜ ਕੇ ਤੁਰੇ ਫਿਰਦੇ ਆ। ਤਾਂ ਫਿਰ ਆਓ ਆਪਾਂ ਵੀ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਗੁਰਬਾਣੀ ਦਾ ਪਾਠ ਕਰੀਏ। ਸੌਣ ਤੋਂ ਤੁਰੰਤ ਪਹਿਲਾਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਪੜ੍ਹਨੀ ਆ। ਜੇਕਰ ਅਜੇ ਤੱਕ ਆਪਣਾ ਨਿਤਨੇਮ ਪੱਕਾ ਨਹੀਂ ਆ, ਗੁਰੂ ਦੇ ਲਈ ਸਮਾਂ ਨਹੀਂ ਕੱਢ ਪਾਉਂਦੇ, ਤਾਂ ਰਾਤ ਨੂੰ ਸੌਣ ਲੱਗਿਆਂ ਮੂਲ ਮੰਤਰ ਜੀ ਦਾ ਜਾਪ ਜ਼ਰੂਰ ਕਰਨਾ ਹੈ।
ਮੂਲ ਮੰਤਰ ਜੀ ਦਾ ਜਾਪ ਕਰਦਿਆਂ ਕਰਦਿਆਂ ਸੌਣਾ ਹੈ ਜਾਂ ਵਾਹਿਗੁਰੂ ਜੀ ਦਾ ਜਾਪ ਕਰਦਿਆਂ ਕਰਦਿਆਂ ਸੌਣਾ, ਤਾਂ ਦੇਖਣਾ ਸਵੇਰੇ ਆਪਣੇ ਆਪ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆਵੇਗੀ ਅਤੇ ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾਂ ਆਪਣੇ ਮੁਖ ਦੇ ਵਿੱਚੋਂ ਪਹਿਲਾ ਸ਼ਬਦ ਸਤਿਨਾਮ ਵਾਹਿਗੁਰੂ ਜੀ ਹੀ ਨਿਕਲੇਗਾ। ਗੁਰੂ ਦੀ ਕਿਰਪਾ ਦੇ ਨਾਲ ਸਾਰੇ ਕੰਮਕਾਰ ਕਰਨੇ ਵੀ ਆਸਾਨ ਹੋ ਜਾਣਗੇ। ਤਾਂ ਫਿਰ ਆਪਾਂ ਨਾਮ ਜ਼ਰੂਰ ਜਪਣਾ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਨਾਮ ਜ਼ਰੂਰ ਜਪਣਾ। ਮਹਾਂਪੁਰਖ ਜੀ ਕਹਿੰਦੇ ਰਾਤ ਨੂੰ ਜਪਿਆ ਹੋਇਆ ਨਾਮ ਉਹ ਫੁੱਲ ਆ ਜਿਹਨੂੰ ਅੰਮ੍ਰਿਤ ਵੇਲੇ ਦੇ ਵਿੱਚ ਫਲ ਲੱਗਦਾ ਹੈ। ਤਾਂ ਫਿਰ ਆਓ ਅੱਜ ਤੋਂ ਹੀ ਸ਼ੁਰੂਆਤ ਕਰੀਏ। ਜੇ ਪੂਰੇ ਦਿਨ ਦੇ ਵਿੱਚ ਨਾਮ ਨਹੀਂ ਜਪਿਆ ਤਾਂ ਸੌਣ ਲੱਗਿਆ ਮੂਲ ਮੰਤਰ ਜੀ ਦਾ ਜਾਪ ਕਰੀਏ, ਵਾਹਿਗੁਰੂ ਜੀ ਦਾ ਜਾਪ ਕਰੀਏ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ।